ਹਾਂਜੀ ਬਾਬਾ ਜੀ, ਕੀ ਨਾਮ ਹੈ, ਕਿਹੜਾ ਪਿੰਡ ਤੇ ਕੀ ਮਸਲਾ ਵਾ ਜੀ?
ਮੈਂ ਕਾਲਾ ਸਿੰਘ ਪੁੱਤਰ ਸਰਦਾਰ ਗੁਰਬਚਨ ਸਿੰਘ, ਪਿੰਡ ਪੰਜਵੜ ਖੁਰਦ, ਸਾਬਕਾ ਫੌਜੀ। ਮੈਂ ਉੱਨੀ ਸੌ ਜ਼ਮੀਨ ਉੱਨੀ ਸੌ ਪੈਂਹਠ ਚੌਂਹਠ ਤੋਂ ਲਈ ਸੀ, ਜਿਹਦੇ ਤੇ ਜਮ੍ਹਾਂਬੰਦੀ ਆ ਸ- ਮੇ- ਮੇਰੇ ਕੋਲ ਆ। ਇਹਦੇ ਤੇ ਸਾਡਾ ਕਬਜ਼ਾ ਵਾ। ਪਿੰਡ ਦੇ ਕੁਝ ਲੋਕਾਂ ਨੇ ਇਹਦੇ ਤੇ ਨਜਾਇਜ਼ ਕਬਜ਼ਾ ਕਰਨ ਵਾਸਤੇ, ਜਿਨ੍ਹਾਂ ਵਿੱਚ ਰਜਵੰਤ ਸਿੰਘ ਪੁੱਤਰ ਕੁਲਦੀਪ ਸਿੰਘ, ਸਰਜੀਤ ਸਿੰਘ ਪੁੱਤਰ ਅਮਰੀਕ ਸਿੰਘ, ਬਲਦੇਵ ਸਿੰਘ ਪੁੱਤਰ ਅਜੀਤ ਸਿੰਘ, ਗੁਰਪ੍ਰੀਤ ਸਿੰਘ ਪੁੱਤਰ ਸ਼ਮਸ਼ੇਰ ਸਿੰਘ, ਜਗਰੂਪ ਸਿੰਘ ਪੁੱਤਰ ਗੁਰਮੁਖ ਸਿੰਘ, ਵਾਸੀਆਂ ਪਿੰਡ ਪੰਜਵੜ ਖੁਰਦ, ਤੇ ਇਹਨਾਂ ਦੇ ਨਾਲ ਛੇ ਸੱਤ ਹੋਰ ਅਣਪਛਾਤੇ ਵਿਅਕਤੀਆਂ ਨੇ ਮੇਰਾ ਬੇਟਾ ਛੇ ਤਰੀਕ ਨੂੰ ਇਹ ਅਵਾਰਾ ਡੰਗਰਾਂ ਨੂੰ ਭਜਾਉਣ ਵਾਸਤੇ ਖੇਤ ਗਿਆ ਸੀ, ਜਿਨ੍ਹਾਂ ਨੇ ਉਨ- ਇਹਨਾਂ ਨੂੰ ਇਹਨਾਂ ਨੇ ਉੱਥੇ ਕਬਜ਼ਾ ਕਰਨ ਨੂੰ ਫਿਰਦੇ ਸੀ, ਹਰਕਤ ਕਰਦੇ ਸੀ, ਜਿਨ੍ਹਾਂ ਨੇ ਮੇਰੇ ਬੇਟੇ ਨੇ ਰੋਕਿਆ ਔਰ ਉਹਨਾਂ ਨੇ ਮੇਰੇ ਬੇਟੇ ਨੂੰ ਫੜ ਕੇ ਉੱਥੇ ਪਹਿਲੋਂ ਬਾਹਰ ਕੁੱਟਮਾਰ ਕੀਤੀ, ਫਿਰ ਫੜ ਕੇ ਤੇ ਅੰਦਰ ਲੈ ਗਏ ਸਾਡੀ ਹਵੇਲੀ ਦੇ ਅੰਦਰ, ਤੇ ਉੱਥੇ ਜਾ ਕੇ ਬੰਨ੍ਹਤਾ ਤੇ ਉੱਥੇ ਕੁੱਟਮਾਰ ਕੀਤੀ। ਸਾ ਮੇਰੇ ਭਰਾ ਨੂੰ ਕਿਸੇ ਨੇ ਫੋਨ ਕੀਤਾ ਵੀ ਤੁਹਾਡੇ ਇਸ ਤਰ੍ਹਾਂ ਗੁਰਸੇਵਕ ਸਿੰਘ ਨਾਲ ਕੁੱਟਮਾਰ ਕਰ ਰਹੇ ਆ, ਜਿਸ ਤੇ ਮੈਂ ਮੇਰਾ ਭਰਾ ਦੇ ਨਾਲ ਹੋਰ ਕੁਛ ਪਿੰਡ ਦੇ ਗਏ ਤੇ ਬਾਹਰੋਂ ਮਤਲਬ ਉਹਦਾ ਕੁ- ਕੁੰਡਾ ਮਾਰਿਆ ਸੀ ਤੇ ਬੰਦਾ ਉਹਨਾਂ ਖੜਾ ਕੀਤਾ ਸੀ। ਅਸੀਂ ਉਹਨੂੰ ਆ ਕੇ ਧੱਕੇ ਨਾਲ ਅੰਦਰ ਵੜੇ, ਜਿੱਥੇ ਮੇਰੇ ਬੇਟੇ ਨੂੰ ਉਹਨਾਂ ਬੰਨ੍ਹਿਆ ਸੀ ਤੇ ਕੁੱਟਮਾਰ ਕਰਦੇ ਸੀ। ਅਸੀਂ ਮਿੰਨਤ ਤਰਲਾ ਕੀਤਾ ਵੀ ਇਹਨੂੰ ਸਾਦੋ, ਇਹਦਾ ਕੀ ਗੁਨਾਹ, ਸਾਡੀ ਜ਼ਮੀਨ ਵਾ, ਸਾਡੀ ਜਾਇਦਾਦ ਵਾ, ਤੁਸੀਂ ਇੱਥੇ ਆ ਕੇ ਸਾਡੀ ਤੇ ਕੁੱਟਮਾਰ ਕਰਦੇ ਜੀ। ਜੇ ਤੇ ਉਹਨਾਂ ਨੇ ਨੇ ਨਹੀਂ ਛੱਡਿਆ, ਫਿਰ ਉਹਨਾਂ ਨੇ ਮੈਥੋਂ ਇੱਕ ਕਾਗਜ਼ ਤੇ ਸਾਈਨ ਕਰਾ ਲਏ ਵੀ ਜੇ ਤੂੰ ਇਹਨੂੰ ਛਡਾਉਣਾ ਚਾਹੁੰਦਾ ਵਾ ਤੇ ਕਾਗਜ਼ ਤੇ ਸਾਈਨ ਕਰਤੇ। ਮੈਂ ਉਹ ਕਾਗਜ਼ ਤੇ ਸਾਈਨ ਕਰਿਆ, ਮੈਨੂੰ ਇਹ ਨਹੀਂ ਪਤਾ ਉਹਨਾਂ ਕੀ ਲਿਖਿਆ ਕੀ ਨਹੀਂ ਲਿਖਿਆ। ਉਸ ਤੋਂ ਬਾਅਦ ਮੈਂ ਛੇ ਤਰੀਕ ਨੂੰ ਥਾਣਾ ਝਬਾਲ ਵਿਖੇ ਦਰਖਾਸਤ ਦਿੱਤੀ ਇਸ ਦੇ ਬਾਬਤ। ਉੱਥੋਂ ਕੋਈ ਕਾਰਵਾਈ ਨਾ ਹੁੰਦੀ ਕਰਕੇ ਅ ਮੈਂ ਜਾਂ ਆਪਣੇ ਜ਼ਿਲ੍ਹਾ ਸੈਨਿਕ ਬੋਰਡ ਦੇ ਰਾਹੀਂ ਐਸਐਸਪੀ ਸਾਹਿਬ ਤਰਨਤਾਰਨ ਨੂੰ ਦਰਖਾਸਤ ਦਿੱਤੀ, ਜਿਨ੍ਹਾਂ ਨੇ ਡੀਐਸਪੀ ਸਾਹਿਬ ਨੂੰ ਮਾਰਕ ਕੀਤੀ, ਪਰ ਉਸ ਤੇ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ। ਇਸ ਦੇ ਬਾਵਜੂਦ ਇਹਨਾਂ ਵਿਅਕਤੀਆਂ ਨੇ ਕੁਛ ਨੇ ਸਾਡੀ ਜ਼ਮੀਨ ਤੇ ਨਜਾਇਜ਼ ਕਬਜ਼ਾ ਕਰਨ ਵਾਸਤੇ ਸਾਡੀ ਹਵੇਲੀ 'ਚ, ਜਿੱਥੇ ਅਸੀਂ ਆਪਣੀ ਮਾਤਾ ਪ੍ਰਕਾਸ਼ ਕੌਰ ਦਾ ਸੰਸਕਾਰ ਕੀਤਾ ਸੀ, ਉਸ ਉਹ ਸੰਸਕਾਰ ਕੀਤਾ ਸੀ, ਉਹ ਜ- ਉਹ ਜਗ੍ਹਾ ਦੇ ਉੱਤੇ ਇਹਨਾਂ ਨੇ ਸ੍ਰੀ ਅਖੰਡ ਪਾਠ ਸਾਹਿਬ ਰਖਾਤਾ, ਜੋ ਕਿ ਮੈਂ ਦਰਖਾਸਤ ਵਿੱਚ ਵੀ ਐਸਐਸਪੀ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਇਹ ਬੰਦੇ ਇੱਥੇ ਨਜਾਇਜ਼ ਕਬਜ਼ਾ ਕਰਨ ਵਾਸਤੇ ਕੋਈ ਸਮਾਗਮ ਕਰ ਰਹੇ ਆ, ਪਰ ਉੱਥੋਂ ਨਾ ਕੋਈ ਕਾਰਵਾਈ ਹੋਣ ਕਰਕੇ ਇਹਨਾਂ ਅੱਜ ਉੱਥੇ ਮਤਲਬ ਸ੍ਰੀ ਅਖੰਡ ਪਾਠ ਸਾਹਿਬ, ਜੋ ਜਿੱਥੇ ਅਸੀਂ ਆਪਣੀ ਮਾਤਾ ਦਾ ਸੰਸਕਾਰ ਕੀਤਾ, ਮਰੀ ਦੇ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਰੱਖਿਆ, ਜੋ ਕਿ ਸਿੱਖ ਧਰਮ ਦੇ ਬਿਲਕੁਲ ਉਲਟ ਵਾ, ਕਿ ਜਿੱਥੇ ਵੀ ਇਹਨਾਂ ਗੁਰੂ ਗ੍ਰੰਥ ਸਾਹਿਬ ਦੀ ਮਤਲਬ ਵੀ ਘੋਰ।
ਮਤਲਬ ਵੀ ਬੇ- ਬੇਅਦਬੀ ਵਾਲੀ ਗ- ਗੱਲ ਵਾ, ਕਿਉਂਕਿ ਮ- ਮ- ਮਰੀ ਦੇ ਉੱਤੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਹੋਇਆ ਕਿ ਮਰੀ ਦੇ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਹੀਂ ਹੋਊਗਾ।
ਮਰਿਆ
ਉੱਥੇ ਇਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ ਤੇ ਇਹਨਾਂ ਨੂੰ ਨਕੇਲ ਪਾਈ ਜਾਵੇ, ਕਿਉਂਕਿ ਇਹ ਪੰਜਾਬ ਦਾ ਜੋ ਮਾਹੌਲ ਖਰਾਬ ਕਰਨ ਦਾ ਇੱਕ ਕਦਮ ਵਾ, ਕਿਹੜਾ ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ ਉਹ ਇਹਨਾਂ।
ਕਰਿਆ ਜੋਗੀ ਗੋਰਖ ਗੋਰਖ ਕਰਿਆ ਮੈਂ ਮੂਰਖ ਹਰਿ ਹਰਿ ਜਪ ਪੜਿਆ ਨਾ ਜਾਣਾ ਕਿਆ ਗਤ ਰਾਮ ਹਮਾਰੀ।
ਨਾਲ।
ਹਰਿ ਭਜ ਮਨ ਮੇਰੇ ਕਰ
ਹਾਂਜੀ ਵੀਰ ਜੀ, ਅਹ ਤੁਹਾਡਾ ਨਾਮ ਕੀ ਹੈ ਜੀ ਤੇ ਕਿਹੜਾ ਪਿੰਡ ਆ, ਤੇ ਜਿਹੜੇ ਕਾਲਾ ਸਿੰਘ ਵੱਲੋਂ ਕੋਈ ਦੋਸ਼ ਲਗਾਏ ਗਏ ਆ ਜੀ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਲਾਈ ਦੀ
ਪਿੰਡ ਪੰਜਵੜ ਆ ਜੀ ਸਾਡਾ।
ਜੀ।
ਇੱਥੇ ਨਿਰਮਲ ਕੁਟੀਆ ਬਣੀ ਆ ਦੋ ਹਜ਼ਾਰ ਬਾਰਾਂ ਤੇਰਾਂ ਤੋਂ ਲੈ ਕੇ ਸ਼ੁਰੂ ਹੋਈ।
ਜੀ।
ਇਹਦੇ ਵਿੱਚ ਕਾਲਾ ਸਿੰਘ ਦਾ ਕੋਈ ਰੋਲ ਨਹੀਂ ਆ। ਕਾਲਾ ਸਿੰਘ ਇਹ ਚੀਜ਼ ਤੇ ਕੇਸ ਪਾਇਆ ਵਾ, ਕੇਸ ਚੱਲਣ ਦਿਆ ਵਾ ਕੁਟੀਆ ਦਾ। ਇਹਦੇ ਵਿੱਚ ਇੱਥੇ ਹਰ ਵਾਰ ਸਾਲ ਬਾਅਦ ਇੱਥੇ ਸਮਾਗਮ ਮਨਾਇਆ ਜਾਂਦਾ ਵਾ।
ਹੂੰ ਠੀਕ ਹੈ ਜੀ।
ਸਾਰੀ ਪਿੰਡ ਦੀ ਸੰਗਤ, ਦੋਵਾਂ ਪਿੰਡਾਂ ਦੀਆਂ ਪੰਚਾਇਤਾਂ, ਦੋਵੇਂ ਪਿੰਡ ਜਿਹੜਾ ਵੀ ਇਸ ਪ- ਜਗ੍ਹਾ ਨੂੰ ਮੰਨਦੇ ਆ ਤੇ ਹਰ ਸਾਲ ਬਾਅਦ ਬਾਅਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਕੇ ਇੱਥੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤੇ ਜਾਂਦੇ ਆ ਤੇ ਫਿਰ ਭੋਗ ਪਾਏ ਜਾਂਦੇ ਆ। ਫਿਰ ਉਸ ਤੋਂ ਉਪਰੰਤ ਸੰਤ ਸਮਾਗ, ਸਾਰੇ ਸੰਤ ਮਹਾਂਪੁਰਸ਼ ਇੱਥੇ ਪੁੱਜਦੇ ਆ। ਤੇ ਜਿਹੜਾ ਕਾਲਾ ਸਿੰਘ ਇਹ ਸਭ ਝੂਠ ਬੋਲ ਰਿਹਾ ਏ, ਸਾਰੀਆਂ ਇਹ ਜਿਹੜੀਆਂ ਕ- ਮਨ ਘੜਤ ਗੱਲਾਂ ਕਰਨ ਦਿਆ ਏ, ਇਹਦੇ ਵਿੱਚ ਕਾਲਾ ਸਿੰਘ ਦਾ ਕੋਈ ਰੋਲ ਨਹੀਂ ਆ। ਉਹ ਜੋ ਵੀ ਬਣਾ ਰਿਹਾ ਏ ਸਾਰਾ ਝੂਠ ਆ ਤੇ ਇਹਦੇ ਵਿੱਚ ਪਿੰਡ ਸਾਰਾ ਗਵਾਹ ਵਾ, ਪਿੰਡ ਨਾਲ ਆ ਸਾਰਾ ਜੀ। ਕੋਈ ਕਬਰ ਨਹੀਂ ਹੈਗੀ ਇੱਥੇ। ਇੱਥੇ ਸਿਰਫ ਮਹਾਰਾਜ ਦੇ ਸਰੂਪ ਆ, ਪੋਥੀਆਂ ਤੇ ਪਾਠ ਹੁੰਦਾ ਵਾ। ਮਹੀਨੇ ਪਿੱਛੋਂ ਪੁੰਨਿਆ, ਸੰਗਰਾਂਦ, ਮੱਸਿਆ ਇਹ ਮਨਾਈ ਜਾਂਦੀ ਹੈ ਇੱਥੇ। ਤੇ ਕਾਲਾ ਸਿੰਘ ਜਿਹੜਾ ਜਾਣ ਜਾਣ ਕੇ ਇਹਦੇ ਵਿੱਚ ਦਖਲਅੰਦਾਜ਼ੀ ਕਰ ਰਿਹਾ ਏ ਵੀ ਕਾਲਾ ਸਿੰਘ ਦਾ ਤਾਂ ਕੋਈ ਰੋਲ ਨਹੀਂ। ਸਾਰੀਆਂ ਪਿੰਡ, ਦੋਵੇਂ ਪਿੰਡ ਇਸ ਅ, ਜਗ੍ਹਾ ਦੇ ਨਾਲ ਆ ਤੇ ਕਾਲਾ ਸਿੰਘ ਦਾ ਕੋਈ ਰੋਲ ਨਹੀਂ ਹੈਗਾ।
ਤੇ ਜਿਹੜਾ ਅਦਾਲਤ ਵਿੱਚ ਕੋਈ ਕੇਸ ਕਹਿ ਰਹੇ ਸੀ ਕੁਝ?
ਅ- ਅਦਾਲਤ ਵਿੱਚ ਜਿਹੜਾ ਕੇਸ ਚੱਲ ਰਿਹਾ ਉਹ ਚੱਲਣ ਦਿਆ ਵਾ। ਜਿਹਦੀ ਜਿੱਤ ਹੋਊਗੀ, ਪਹਿਲੀ ਗੱਲ ਤੇ ਕੁਟੀਆ ਦੀ ਜਿੱਤ ਆ, ਕਾਲਾ ਸਿੰਘ ਦਾ ਕੋਈ ਰੋਲ ਨਹੀਂ ਹੈਗਾ।
ਠੀਕ ਹੈ।
ਜੇ ਕਾਲਾ ਸਿੰਘ ਦਾ ਕੋਈ ਰੋਲ ਹੁੰਦਾ ਤੇ ਆ ਕੇਸ ਜਿੱਤ ਕੇ ਆਉਂਦਾ। ਕੋਈ ਰੋਲ ਨਹੀਂ ਹੈਗਾ ਕਾਲਾ ਸਿੰਘ ਦਾ ਇਹਦੇ ਵਿੱਚ। ਜਗ੍ਹਾ ਪੰਚਾਇਤ ਦੀ ਆ ਤੇ ਸਾਰਾ ਪਿੰਡ, ਦੋਨੇ ਪਿੰਡ ਇਹਦੇ ਨਾਲ ਆ।
ਠੀਕ ਹੈ।
ਕੋਈ ਰੋਲ ਨਹੀਂ ਹੈਗਾ ਇਹਦੇ ਵਿੱਚ। ਸਾਰਾ ਕਾਲਾ ਸਿੰਘ ਝੂਠ ਬੋਲ ਰਿਹਾ ਏ, ਕੋਈ ਗੱਲ ਨਹੀਂ ਹੈਗੀ।
ਓਕੇ। ਹੂੰ।
ਜਿਉ ਮਿਲ ਬਛਰੇ ਗਊ ਪ੍ਰੀਤ ਲਗਾਵੈ ਕਾਮਨ ਪ੍ਰੀਤ।